ਹੈਲੋ ਜੀ, welcome, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Official Mangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguruji ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਜਿਹੜਾ ਜੀ ਮੈਂ ਵਲੌਗ ਲੈ ਕੇ ਆਈ ਆ, ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਕੁਝ ਕੁ ਜ਼ਰੂਰੀ ਗੱਲਾਂ Chopehra sahib ਦੇ ਨਾਲ ਰਿਲੇਟਡ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਪਲੀਜ਼ ਵੀਡੀਓ ਸ਼ੇਅਰ ਕਰ ਦਿਓ। ਭੈਣ ਭਰਾ Chopehra sahib ਦੇ ਨਾਲ ਹਨਾ ਕੁਝ ਵੀ ਜ਼ਰੂਰੀ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਨੇ ਤਾਂ ਕਿ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਤੇ ਲਓ ਜੀ, ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਕਈ ਵਾਰ ਜੀ ਬਹੁਤ ਸਾਰੇ ਹਨਾ ਲੋਕ ਕਨਫਿਊਜ਼ ਰਹਿੰਦੇ ਨੇ ਤੇ ਆਪਾਂ ਉਹਨਾਂ ਦੀ ਕਨਫਿਊਜ਼ਨ ਦੂਰ ਕਰ ਦਿੰਨੇ ਆ। ਤੇ ਜਿੰਨੀ ਕੁ ਜਾਣੀ ਮੈਨੂੰ ਨੌਲੇਜ ਆ, ਜਿੰਨੀ ਕੁ Waheguruji ਨੇ ਬਖਸ਼ੀ ਆ, ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਜਦੋਂ ਦੇ ਆਪਾਂ Chopehra sahib ਕੱਟ ਰਹੇ ਆ, ਜਿੰਨੀ ਕੁ ਨੌਲੇਜ ਹਨਾ ਆਪਾਂ ਨੂੰ ਮਿਲੀ ਆ। ਸਭ ਤੋਂ ਪਹਿਲਾ ਸਵਾਲ ਜੀ ਕਿ ਜਿਹੜਾ ਆਪਾਂ Chopehra sahib ਆ ਉਹ ਸੰਡੇ ਨੂੰ ਕੱਟ ਸਕਦੇ ਆ ਕਿ ਇਸ ਤੋਂ ਅਦਰ ਡੇ ਵੀ ਆਪਾਂ ਕੱਟ ਸਕਦੇ ਆ ਹਨਾ? ਕਿ ਮੰਨ ਲਓ ਜਿੱਦਾਂ ਤੁਹਾਨੂੰ ਸੰਡੇ ਨੂੰ Chopehra sahib ਤੁਸੀਂ ਡੇਲੀ ਕੱਟ ਰਹੇ ਹੋ, ਕਿ ਤੁਹਾਡਾ ਵਿੱਚ ਜੇ ਟਾਈਮ ਨਹੀਂ ਲੱਗਿਆ ਹੈਗਾ ਉਸ ਦਿਨ ਕੱਟਣ ਦਾ, ਕਿ ਅਸੀਂ ਫਿਰ ਵਿਚਾਲੇ ਕਿਸੇ ਹੋਰ ਦਿਨ ਕੱਟ ਸਕਦੇ ਹਾਂ? ਕਈਆਂ ਦੇ ਇਹ ਵੀ ਹਨਾ ਕੁਐਸਚਨ ਹੁੰਦੇ ਆ। ਹਾਂਜੀ ਜੀ, ਬਿਲਕੁਲ ਤੁਸੀਂ ਕਿਸੇ ਹੋਰ ਦਿਨ ਵੀ Chopehra sahib ਕੱਟ ਸਕਦੇ ਹੋ। ਮੰਨ ਲਓ ਜਿਵੇਂ ਤੁਸੀਂ ਰੈਗੂਲਰ ਸੰਡੇ ਦੀ ਸੰਡੇ Chopehra sahib ਕੱਟ ਰਹੇ ਹੋ ਤੇ ਤੁਹਾਡੇ ਕੋਲ ਜੇ ਵਿੱਚ ਕਿਸੇ ਦਿਨ ਕੋਈ ਰੀਜ਼ਨ ਕਰਕੇ, ਕੋਈ ਮਜਬੂਰੀ ਕਰਕੇ ਤੁਹਾਡੇ ਕੋਲ ਉਸ ਦਿਨ ਸੰਡੇ ਵਾਲੇ ਦਿਨ Chopehra sahib ਨਹੀਂ ਕੱਟ ਹੋਇਆ, ਤੇ ਤੁਸੀਂ ਕੋਈ ਵੀ ਹੋਰ ਦਿਨ ਤੁਸੀਂ Chopehra sahib ਫਿਰ ਕੱਟ ਸਕਦੇ ਹੋ ਜੀ। ਠੀਕ ਹੈ ਜੀ। ਦੂਸਰਾ ਕੁਐਸਚਨ ਜੀ ਕਿ Chopehra sahib ਕਰਨ ਸਮੇਂ ਜਿਹੜੀ ਅਰਦਾਸ ਹੈ ਉਹ ਕਿੰਨੀ ਵਾਰ ਕਰਨੀ ਆ? Chopehra sahib ਜਦੋਂ ਜੀ ਕੱਟਣਾ ਆ, ਆਪਾਂ ਦੋ ਵਾਰ ਅਰਦਾਸ ਕਰਨੀ ਆ। ਇੱਕ ਤਾਂ ਜਦੋਂ ਆਪਾਂ Chopehra sahib ਸ਼ੁਰੂ ਕਰਨਾ ਜੀ ਉਦੋਂ ਕਰਨੀ ਆ, ਤੇ ਦੂਸਰਾ ਜਦੋਂ ਆਪਾਂ Chopehra sahib ਦੀ ਸਮਾਪਤੀ ਕਰਨੀ ਆ ਫਿਰ ਉਦੋਂ ਜਿਹੜੀ ਅਰਦਾਸ ਹੋਣੀ ਉਹ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਆ ਜੀ। ਕਲੀਅਰ ਆ ਜੀ? ਨੈਕਸਟ ਕੁਐਸਚਨ ਜੀ ਕਿ ਆਪਾਂ ਸ਼ਨੀਵਾਰ ਨੂੰ Chopehra sahib ਵੀ ਕੱਟ ਸਕਦੇ ਹਾਂ? ਬਹੁਤ ਕੁਐਸਚਨ ਆਉਂਦੇ ਨੇ। ਹਾਂਜੀ, ਤੁਸੀਂ ਸ਼ਨੀਵਾਰ ਨੂੰ ਵੀ Chopehra sahib ਕੱਟ ਸਕਦੇ ਹੋ। ਤੁਸੀਂ ਬਿਲਕੁਲ ਸ਼ਨੀਵਾਰ ਨੂੰ ਕੱਟ ਸਕਦੇ ਹੋ। ਕੋਈ ਇਹਦੇ ਵਿੱਚ ਕੋਈ ਇਦਾਂ ਦਾ ਨਹੀਂ ਹੈਗਾ ਕਿ ਤੁਸੀਂ ਸ਼ਨੀਵਾਰ ਵਾਲੇ ਦਿਨ Chopehra sahib ਨਹੀਂ ਕੱਟ ਸਕਦੇ। ਤੁਸੀਂ ਕਿਸੇ ਦਿਨ ਵੀ ਜਦੋਂ ਤੁਹਾਡਾ ਟਾਈਮ ਲੱਗਦਾ, ਤੁਸੀਂ ਉਹ ਦਿਨ ਸਿਲੈਕਟ ਕਰਕੇ Chopehra sahib ਆਪਣਾ ਕੱਟ ਸਕਦੇ ਹੋ ਜੀ। ਕਿਉਂਕਿ ਜਿਹੜੀ ਬਾਣੀ ਆ ਜੀ, ਜਦੋਂ ਆਪਾਂ ਬਾਣੀ ਪੜਾਂਗੇ, ਬਾਣੀ ਆਪਾਂ ਨੂੰ ਲਾਭ ਹੀ ਦਿੰਦੀ ਆ ਜੀ। ਬਾਣੀ ਜਿਹੜਾ ਮਰਜ਼ੀ ਦਿਨ, ਇਦਾਂ ਨਹੀਂ ਹੈਗਾ ਕਿ ਬਾਣੀ ਆਹ ਦਿਨ ਪੜਾਂਗੇ ਤਾਂ ਹੀ ਆਪਾਂ ਨੂੰ ਫਲ ਦਊਗੀ। ਬਾਣੀ ਤਾਂ ਤੁਸੀਂ ਜਦੋਂ ਮਰਜ਼ੀ ਹਨਾ ਆਪਾਂ ਪੜ੍ਹੀਏ ਤੇ ਬਾਣੀ ਨੇ ਆਪਾਂ ਨੂੰ ਜ਼ਰੂਰ ਫਲ ਦੇਣਾ ਹੀ ਦੇਣਾ ਜੀ। ਕਲੀਅਰ ਹੈ ਜੀ? ਤੇ ਹੁਣ ਨੈਕਸਟ ਕੁਐਸਚਨ ਕਿ Chopehra sahib ਕਿੰਨੇ ਸੁੱਖਣੇ ਚਾਹੀਦੇ ਹਨ, ਹਨਾ? ਇਹ ਵੀ ਬਹੁਤ ਕੁਐਸਚਨ ਹੁੰਦੇ ਨੇ, ਕਈ ਲੋਕ ਬਹੁਤ ਕਨਫਿਊਜ਼ ਹੁੰਦੇ ਆ ਕਿੰਨੇ Chopehra sahib ਸੁੱਖੀਏ, ਹਨਾ। ਦੇਖੋ ਜੀ, ਕੋਈ ਇੱਦਾਂ ਕੋਈ ਰੂਲ ਰੈਗੂਲੇਸ਼ਨ ਨਹੀਂ ਫਿਕਸ ਹੈਗੇ ਕਿ ਤੁਸੀਂ 5 Chopehra sahib ਹੀ ਕੱਟਣੇ ਆ, ਕਿ ਤੁਸੀਂ 11 ਕਰਨੇ ਆ, ਜਾਂ ਤੁਸੀਂ 21 ਕਰਨੇ ਆ, ਜਾਂ ਤੁਸੀਂ 41 ਕਰਨੇ ਆ। ਇਹ ਤੁਹਾਡੀ ਸ਼ਰਧਾ ਦੇ ਅਕੋਰਡਿੰਗ ਆ ਜੀ, ਤੁਹਾਡੀ ਸ਼ਰਧਾ ਤੇ ਇਹ ਡਿਪੈਂਡ ਕਰਦਾ ਤੁਸੀਂ ਕਿੰਨੇ Chopehra sahib ਕੱਟ ਸਕਦੇ ਹੋ। ਓਕੇ ਜੀ। ਤੇ ਕਈ ਤਾਂ ਜਿਵੇਂ ਮੈਂ ਸੁਣਿਆ, ਕਈ ਕਹਿੰਦੇ ਹੁੰਦੇ ਆ ਕਿ ਸਾਡੀ ਤਾਂ ਦੂਸਰੇ ਚੁਪਹਿਰੇ ਤੇ ਹੀ ਹਨਾ ਸਾਡੀ ਅਰਦਾਸ ਸੁਣ ਲਈ Waheguruji ਨੇ। ਕਈ ਕਹਿੰਦੇ ਹੁੰਦੇ ਆ ਕਿ ਸਾਡੀ 11 5 ਪੂਰੇ ਹੋਏ ਆ, ਫਿਰ ਸਾਡੀ ਹਨਾ ਜੋ ਵੀ ਮਨੋਕਾਮਨਾ ਉਹ ਪੂਰੀ ਹੋਈ ਆ। ਤੇ ਯਾਨੀ ਹਰ ਦੇ ਅਲੱਗ-ਅਲੱਗ ਨੇ ਜੀ, ਪਰ ਤੁਸੀਂ ਆਪਣੇ ਅਕੋਰਡਿੰਗ ਜਿਵੇਂ ਤੁਹਾਨੂੰ ਸਹੀ ਲੱਗਦਾ, ਜਿੰਨੀ ਤੁਹਾਡੀ ਸ਼ਰਧਾ ਆ, ਤੁਸੀਂ ਜਿੰਨੇ ਕੱਟ ਸਕਦੇ ਹੋ ਉਸ ਅਕੋਰਡਿੰਗ ਤੁਸੀਂ ਸੁੱਖ ਲਿਓ ਜੀ। ਤੇ ਬਾਕੀ ਜੀ, ਜੇ ਮੈਂ ਆਪਣੀ ਪਰਸਨਲ ਰਾਏ ਤੁਹਾਨੂੰ ਖੁਦ ਦੀ ਦਵਾਂ ਕਿ ਜਦੋਂ ਮੈਂ Chopehra sahib ਕੱਟਿਆ ਸੀਗਾ, ਕਿਉਂਕਿ ਦੇਖੋ ਜੀ ਹਰ ਇੱਕ ਦੇ ਦਿਲ ਦੇ ਵਿੱਚ ਇੱਛਾਵਾਂ ਹੁੰਦੀਆਂ ਨੇ ਹਨਾ, ਹਰ ਇੱਕ ਨੂੰ ਆਪਣੀ ਲਾਈਫ ਦੇ ਵਿੱਚ ਕੁਛ ਨਾ ਕੁਛ ਹਨਾ ਆਪਣੀ ਇੱਛਾ ਹੁੰਦੀ ਆ। ਪਰ ਮੈਨੂੰ ਐ ਲੱਗਦਾ ਹੁੰਦਾ ਕਿ ਜਦੋਂ ਆਪਾਂ ਪਾਠ ਕਰਦੇ ਆ ਜਾਂ ਕੋਈ ਵੀ ਆ ਹਨਾ, ਆਪਾਂ ਜਿਵੇਂ ਹੁਣ ਚੁਪਹਿਰਾ ਕੱਟਣਾ ਮੈਂ ਸ਼ੁਰੂ ਕਰਿਆ ਸੀ, ਤੇ ਮੈਂ ਜਿਵੇਂ ਪਹਿਲਾਂ ਵੀ ਇੱਕ ਵੀਡੀਓ 'ਚ ਦੱਸਿਆ ਸੀਗਾ, ਮੈਂ ਖੁੱਲ੍ਹੇ ਹੀ ਸ਼ੁਰੂ ਕੀਤੇ ਸੀ ਜੀ, ਕਿਉਂਕਿ ਮੈਨੂੰ ਨਾ ਇੱਦਾਂ ਲੱਗਦਾ ਹੁੰਦਾ ਕਿ ਜਿਵੇਂ ਇੱਕ ਕਮਿਟਮੈਂਟ ਕਰ ਰਹੇ ਹਾਂ ਆਪਾਂ Waheguruji ਦੇ ਨਾਲ, ਜਿਵੇਂ ਇੱਕ ਆਪਾਂ ਬਿਜ਼ਨਸ ਡੀਲ ਕਰ ਰਹੇ ਹਾਂ ਹਨਾ, ਕਿ 21 ਦਿਨ ਕਰ ਦੋ ਤੇ ਮੈਂ 21 ਦਿਨ ਕਰੂੰਗਾ ਜਾਂ ਕਰੂੰਗੀ, ਫਿਰ ਤੁਸੀਂ ਮੇਰੇ Waheguruji ਜਾਂ ਤੁਸੀਂ ਮੇਰੀ ਆਹ ਵਿਸ਼ ਪੂਰੀ ਕਰ ਦਿਓ ਹਨਾ। ਤੇ ਮੈਨੂੰ ਉਹ ਚੀਜ਼ ਥੋੜ੍ਹੀ ਜਿਹੀ, ਮੇਰੀ ਇਹ ਪਰਸਨਲ ਰਾਏ ਆ ਜੀ, ਸੌਰੀ ਮਾਈਂਡ ਨਾ ਕਰਿਓ, ਤੇ ਇਹ ਮੇਰੀ ਪਰਸਨਲ ਰਾਏ ਆ ਕਿ ਜਦੋਂ ਮੈਂ Chopehra sahib ਕੱਟਣੇ ਸ਼ੁਰੂ ਕੀਤੇ ਸੀ, ਮੈਂ ਤਾਂ ਆਹੀ ਕਿਹਾ ਸੀਗਾ ਕਿ ਮੈਂ ਖੁੱਲ੍ਹੇ ਹੀ ਸ਼ੁਰੂ ਕਰਿਆ, ਮੈਂ ਜਿੰਨੇ ਮੇਰੇ ਸ਼ਵਾਸ ਨੇ ਜਿੰਨੀ ਦੇਰ ਚੱਲਦੇ ਨੇ ਆਪਾਂ ਉਨੀ ਦੇਰ Chopehra sahib ਆਪਣੇ ਘਰ ਦੇ ਵਿੱਚ ਕੱਟਿਆ ਕਰਾਂਗੇ। ਤੇ ਖੁੱਲ੍ਹੇ ਸ਼ੁਰੂ ਕਰਨ ਦੀ ਆ ਵੀ ਸੀਗੀ ਕਿ ਜਿਵੇਂ ਕਈ ਵਾਰੀ ਸੰਡੇ ਨੂੰ ਨਾ ਕੱਟ ਹੋਵੇ ਹਨਾ, ਜਾਂ ਕਈ ਵਾਰੀ ਆਪਾਂ ਬਿਮਾਰ ਠਮਾਰ ਹੋ ਜਾਈਏ ਕੁਛ ਵੀ ਆ ਹਨਾ, ਤੇ ਫਿਰ ਜੇ ਮਿਸ ਵੱਜ ਵੀ ਜਾਵੇ ਤਾਂ ਕੋਈ ਨਾ, ਇਸ ਕਰਕੇ ਖੁੱਲ੍ਹੇ ਸ਼ੁਰੂ ਕਰੇ ਹੋਏ ਆ ਆਪਾਂ। ਬਾਕੀ ਜੀ ਉਹ ਤੁਹਾਡੇ ਆ ਹੱਥ 'ਚ ਵਾ, ਤੁਸੀਂ ਆਪਣੇ Chopehra sahib ਤੁਸੀਂ ਸੁੱਖ ਕੇ ਸਟਾਰਟ ਕਰਨਾ ਚਾਹੁੰਦੇ ਹੋ ਕਿ ਤੁਸੀਂ ਯਾਨੀ Waheguruji ਦੇ ਡੋਰੀ ਸੁੱਟ ਕੇ ਤੁਸੀਂ ਬਸ ਆਪਣੇ ਖੁੱਲ੍ਹੇ ਸ਼ੁਰੂ ਕਰਨਾ ਚਾਹੁੰਦੇ ਹੋ। ਉਹ ਪਰਮਾਤਮਾ ਵਾ ਜੀ, ਉਹਨੇ ਤਾਂ ਜਦੋਂ ਸਹੀ ਟਾਈਮ ਆਊਗਾ ਉਹ ਤੁਹਾਡੀ ਦਾਤ ਉਹਨੇ ਤੁਹਾਡੀ ਝੋਲੀ ਪਾ ਹੀ ਦੇਣੀ ਆ, ਜਦੋਂ ਉਹਨੂੰ ਲੱਗਿਆ ਕਿ ਹੁਣ ਸਹੀ ਟਾਈਮ ਆ। ਤੇ ਆਪਾਂ ਕੋਈ ਕਮਿਟਮੈਂਟ ਨਾ ਕਰਦੇ ਹੋਏ ਤੇ ਆਪਾਂ ਬਾਣੀ ਪੜ੍ਹਨੀ ਸ਼ੁਰੂ ਕਰੀਏ, ਕੋਈ ਬੰਦਸ਼ ਨਾ ਹੋਵੇ, ਕੋਈ ਦਿਨ ਨਾ ਸੁੱਖੇ ਹੋਣ ਕਿ ਇੰਨੇ ਦਿਨ ਜਾਂ ਓਨੇ ਦਿਨ, ਠੀਕ ਹੈ ਜੀ। ਬਾਕੀ ਚਲੋ ਤੁਸੀਂ ਜਿੱਦਾਂ ਤੁਹਾਨੂੰ ਸਹੀ ਲੱਗੇ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਸੁੱਖ ਕੇ ਕਰਨਾ ਚਾਹੁੰਦੇ ਹੋ 5 ਦਿਨ, 11 ਦਿਨ, 21 ਦਿਨ, ਉਹ ਵੀ ਤੁਹਾਡੀ ਇੱਛਾ ਜੀ, ਕੋਈ ਇਹਦੇ ਵਿੱਚ ਪੱਕਾ ਰੂਲ ਰੈਗੂਲੇਸ਼ਨ ਨਹੀਂ ਹੈਗਾ। ਤੇ ਹੁਣ ਹੈਗਾ ਜੀ ਨੈਕਸਟ ਕੁਐਸਚਨ ਕਈ ਪੁੱਛਦੇ ਨੇ ਜੀ ਕਿ 3 ਘੰਟੇ ਵਿੱਚ ਹੀ Chopehra sahib ਕੱਟ ਸਕਦੇ ਆ? ਦੇਖੋ ਜੀ, ਜਿਹੜਾ Chopehra sahib ਉਹ 4 ਘੰਟੇ ਦਾ ਹੁੰਦਾ, ਜਿਵੇਂ ਤੁਹਾਨੂੰ ਸਭ ਨੂੰ ਪਤਾ ਕਿ 4 ਘੰਟੇ ਆਪਾਂ ਬੈਠ ਕੇ ਬਾਣੀ ਪੜ੍ਹਨੀ ਹੁੰਦੀ ਆ। ਹਾਂਜੀ, ਜੇ ਤੁਸੀਂ ਮੰਨ ਲਓ ਜਿਸ ਦਿਨ Chopehra sahib ਕੱਟ ਰਹੇ ਹੋ, ਤੁਹਾਨੂੰ ਵਿਚਾਲੇ ਕੋਈ ਜ਼ਰੂਰੀ ਕੰਮ ਆ ਗਿਆ, ਹਨਾ, ਕਈ ਵਾਰੀ ਕੋਈ ਮਜਬੂਰੀ ਪੈ ਜਾਵੇ, ਹਾਂ ਫਿਰ ਤੁਸੀਂ 3 ਘੰਟੇ ਵਿੱਚ ਕੋਈ ਗੱਲ ਨਹੀਂ, ਤੁਸੀਂ ਉੱਠ ਜਿਓ ਜੀ, ਕੋਈ ਗੱਲ ਨਹੀਂ। ਪਰ ਹੋ ਸਕੇ ਤਾਂ ਤੁਸੀਂ 4 ਘੰਟੇ ਦੇ ਵਿੱਚ ਹੀ ਚੁਪਹਿਰਾ ਜਿਹੜਾ ਸਾਹਿਬ ਸਮਾਪਤ ਕਰਨ ਦੀ ਕੋਸ਼ਿਸ਼ ਕਰੋ। ਜਿਨ੍ਹਾਂ ਦੀ ਟਾਈਮਿੰਗ ਨਹੀਂ ਰਲਦੀ ਹੈਗੀ, ਉਹ ਜੀ ਤੁਸੀਂ ਟੀਵੀ ਤੇ ਲਗਾ ਕੇ ਜਾਂ ਤੁਸੀਂ ਮੋਬਾਈਲ ਤੇ ਲਗਾ ਕੇ, ਲਾਈਵ ਚੱਲਦਾ ਜੀ, ਪੂਰਾ 12 ਵਜੇ ਤੋਂ 4 ਵਜੇ ਤੱਕ ਚੱਲਦਾ। ਤੁਸੀਂ ਘਰ ਬੈਠ ਕੇ ਮੋਬਾਈਲ ਤੇ ਤੇ ਤੁਸੀਂ ਜਾਂ ਟੀਵੀ ਤੇ ਜਿੱਦਾਂ ਤੁਹਾਨੂੰ ਸਹੀ ਲੱਗਦਾ, ਤੁਸੀਂ ਉਹਨਾਂ ਦੇ ਨਾਲ ਜੀ Chopehra sahib ਕੱਟ ਲਿਓ ਤੇ ਬਹੁਤ ਆਨੰਦ ਵੀ ਆਉਂਦਾ ਵਾ ਤੇ 4 ਘੰਟੇ ਦੇ ਵਿੱਚ ਤੁਹਾਡਾ ਬਹੁਤ ਵਧੀਆ Chopehra sahib ਉਹਨਾਂ ਦੇ ਨਾਲ ਹੀ ਜੀ ਤੁਸੀਂ ਆਪਣੀ ਸਮਾਪਤੀ ਕਰ ਸਕਦੇ ਹੋ। ਬਾਕੀ ਜੀ ਕਈਆਂ ਦਾ ਇਹ ਵੀ ਸਵਾਲ ਹੁੰਦਾ ਵਾ ਕਿ ਜਿਹੜੀ ਆਪਾਂ ਦੇਗ ਬਣਾਉਣੀ ਆ, ਉਹ ਹਰ Chopehra sahib ਜਦੋਂ ਆਪਾਂ ਕੱਟਣਾ ਵਾ ਹਰ ਵਾਰ ਬਣਾਉਣੀ ਆ। ਦੇਖੋ ਜੀ, ਇਹ ਤੁਹਾਡੀ ਸ਼ਰਧਾ ਆ, ਹਨਾ। ਬਾਕੀ ਜੀ ਜਿਵੇਂ ਤੁਹਾਨੂੰ ਸਹੀ ਲੱਗਦਾ ਵਾ, ਤੁਸੀਂ ਜੇ ਤੁਹਾਡੀ ਜੇਬ ਇਜਾਜ਼ਤ ਦਿੰਦੀ ਆ, ਆਪਾਂ ਤਾਂ ਜੀ ਸਾਫ਼ ਹਨਾ ਸਿੱਧੀ ਗੱਲ ਕਰਾਂਗੇ। ਜੇ ਤਾਂ ਤੁਹਾਨੂੰ ਲੱਗਦਾ ਕਿ ਤੁਸੀਂ ਹਰ ਸੰਡੇ ਨੂੰ Chopehra sahib ਕੱਟਣ ਸਮੇਂ ਦੇਗ ਬਣਾ ਸਕਦੇ ਹੋ ਦੇਸੀ ਘਿਓ ਦੀ, ਤੁਸੀਂ ਹਰ ਸੰਡੇ ਬਣਾ ਲਓ। ਬਾਕੀ ਜੀ ਜੇ ਤੁਸੀਂ ਹਰ ਸੰਡੇ ਨਹੀਂ ਪ੍ਰੈਫਰ ਕਰਦੇ ਕਿ ਦੇਗ ਹਰ ਸੰਡੇ ਨਹੀਂ ਬਣਾ ਸਕਦੇ ਹੈਗੇ, ਫਿਰ ਤੁਸੀਂ ਨਾ ਜਿੱਦਣ Chopehra sahib ਸਟਾਰਟ ਕਰਨਾ ਉਦਣ ਦੇਗ ਬਣਾ ਲਓ, ਤੇ ਜਿੱਦਣ ਤੁਸੀਂ ਸਮਾਪਤੀ ਕਰਨੀ ਆ, ਹੁਣ ਜਿਵੇਂ ਜਿਨ੍ਹਾਂ ਨੇ ਹੁਣ ਸੁੱਖਿਆ ਵਾ ਕਿ ਅਸੀਂ 5 ਕਰਾਂਗੇ, ਅਸੀਂ 11 ਕਰਾਂਗੇ, ਅਸੀਂ 21 ਕਰਾਂਗੇ, ਅਸੀਂ 41 ਕਰਾਂਗੇ, ਫਿਰ ਤੁਸੀਂ ਪਤਾ ਕੀ ਕਰੋ ਜੀ, ਤੁਸੀਂ ਪਹਿਲੇ ਦਿਨ ਬਣਾ ਲਓ ਦੇਗ ਤੇ ਜਿੱਦਣ ਤੁਹਾਡੀ ਸਮਾਪਤੀ ਆ, ਲਾਸਟ ਚੁਪਹਿਰਾ ਵਾ, ਫਿਰ ਤੁਸੀਂ ਉਦਣ ਬਣਾ ਲਓ, ਠੀਕ ਹੈ ਜੀ। ਤੇ ਜਿਹੜੀ ਦੇਸੀ ਘਿਓ ਦੀ ਜੋਤ ਆ, ਉਹ ਤਾਂ ਤੁਸੀਂ ਹਰ Chopehra sahib ਜਦੋਂ ਤੁਸੀਂ ਕੱਟਣਾ ਆ ਹਰ ਸੰਡੇ ਨੂੰ, ਉਹ ਤੁਸੀਂ ਜਗਾਉਣੀ ਹੀ ਜਗਾਉਣੀ ਆ। ਬਾਕੀ ਜੀ Chopehra sahib ਕੱਟਣ ਵੇਲੇ ਕਿਹੜੀਆਂ-ਕਿਹੜੀਆਂ ਬਾਣੀਆਂ ਦਾ ਪਾਠ ਕਰਨਾ ਆ, ਉਹ ਵੀ ਇੱਕ ਵਾਰੀ ਤੁਹਾਨੂੰ ਆਪਾਂ ਕਲੀਅਰ ਕਰ ਦਿੰਦੇ ਆ ਜੀ ਸਾਰਿਆਂ ਨੂੰ। ਇਹਦੇ ਵਿੱਚ ਜੀ 5 ਪਾਠ ਹੁੰਦੇ ਨੇ ਜਪਜੀ ਸਾਹਿਬ ਜੀ ਦੇ, 2 ਪਾਠ ਹੁੰਦੇ ਨੇ ਚੌਪਈ ਸਾਹਿਬ ਜੀ ਦੇ, ਫਿਰ ਜੀ ਇੱਕ ਪਾਠ ਹੁੰਦਾ ਸੁਖਮਨੀ ਸਾਹਿਬ ਜੀ ਦਾ, ਫਿਰ 6 ਪੌੜੀਆਂ ਆਨੰਦ ਸਾਹਿਬ ਜੀ ਦੀਆਂ ਪੜ੍ਹ ਕੇ ਜੀ ਉਸ ਤੋਂ ਬਾਅਦ ਆਪਾਂ ਕਰਨੀ ਹੁੰਦੀ ਆ ਜੀ ਅਰਦਾਸ। ਇਹ ਵੀ ਕਲੀਅਰ ਹੋ ਗਿਆ ਜੀ। ਤੇ I hope ਜੀ ਤੁਹਾਨੂੰ ਜਿਹੜੇ ਤੁਹਾਡੇ ਕੁਐਸਚਨ ਕਈਆਂ ਦੇ ਜਿਨ੍ਹਾਂ ਦੇ ਵੀ ਮਾਈਂਡ ਦੇ ਵਿੱਚ ਕੁਐਸਚਨ ਹੋਣਗੇ ਉਹ ਕਲੀਅਰ ਹੋ ਗਏ ਹੋਣੇ ਆ, ਤੁਹਾਨੂੰ ਉਹਨਾਂ ਦੇ ਆਨਸਰ ਮਿਲ ਗਏ ਹੋਣੇ ਆ ਜੀ। ਤੇ ਬਾਕੀ ਜੀ ਬਾਣੀ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਤੁਸੀਂ ਜਦੋਂ ਮਰਜ਼ੀ ਪੜ੍ਹ ਲਓ, ਤੁਹਾਨੂੰ ਉਹਦਾ ਲਾਭ ਮਿਲਣਾ ਹੀ ਮਿਲਣਾ ਆ ਜੀ। ਤੁਸੀਂ ਆਪਣੇ ਘਰ ਦੇ ਵਿੱਚ ਰੋਜ਼ ਬਾਣੀ ਪੜ੍ਹੋ, ਇਹ ਨਹੀਂ ਹੈਗਾ ਕਿ ਤੁਸੀਂ ਫਿਰ ਸੰਡੇ ਵਾਲੇ ਦਿਨ ਹਨਾ, ਜਿਵੇਂ ਕਈਆਂ ਨੂੰ ਹੁੰਦਾ ਕਿ ਆਪਾਂ Chopehra sahib ਕੱਟ ਲਿਆ ਤੇ ਬਾਕੀ ਦਿਨ ਫਿਰ ਆਪਾਂ ਪਾਠ ਨੂੰ ਤੁਸੀਂ ਅਵੋਇਡ ਕਰ ਦਵੋ, ਇੱਦਾਂ ਨਾ ਕਰਿਓ। ਤੁਸੀਂ ਬਾਕੀ ਦਿਨ ਵੀ ਜ਼ਰੂਰ ਪਾਠ ਕਰਿਆ ਕਰੋ ਜੀ। ਸੁਖਮਨੀ ਸਾਹਿਬ ਦਾ ਤਾਂ ਮੈਂ ਹਰ ਵੀਡੀਓ 'ਚ ਹੀ ਜਦੋਂ ਮੈਂ ਕੋਈ ਇਹਦੇ ਨਾਲ ਰਿਲੇਟਡ ਵੀਡੀਓ ਬਣਾਉਂਦੀ ਆ, ਮੈਂ ਹਰ ਵਾਰ ਕਹਿੰਦੀ ਹੁੰਦੀ ਆ ਕਿ ਤੁਸੀਂ ਸੁਖਮਨੀ ਸਾਹਿਬ ਦਾ ਤਾਂ ਇੱਕ ਪਾਠ ਆਪਣੇ ਘਰ 'ਚ ਡੇਲੀ ਕਰਿਆ ਕਰੋ।
ਤੁਹਾਡੇ ਇੱਕ ਪਰਸਨ ਦੇ ਪਾਠ ਕਰਨ ਨਾਲ ਤੁਹਾਡੇ ਘਰ ਦੇ ਜਿੰਨੇ ਜੀ ਆ, ਉਹਨਾਂ ਨੂੰ ਸਾਰਿਆਂ ਨੂੰ ਫਲ ਮਿਲੂਗਾ ਜੀ। ਤੇ I hope ਜੀ ਤੁਹਾਨੂੰ ਮੇਰੀਆਂ ਇਹ ਜਿਹੜੀਆਂ ਕੁਝ ਕੁ ਇਨਫੋਰਮੇਸ਼ਨ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ, ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ ਤੇ ਤੁਹਾਡੇ ਲਈ ਯੂਜ਼ਫੁਲ ਹੋਣਗੀਆਂ। ਤੇ ਲੋ ਜੀ, ਇਸੇ ਦੇ ਨਾਲ ਮੈਂ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੀ ਹਾਂ। ਤੁਹਾਨੂੰ ਕਿਵੇਂ ਦਾ ਲੱਗਿਆ, ਪਲੀਜ਼ ਵਲੌਗ ਜ਼ਰੂਰ ਦੱਸਣਾ। ਤੇ ਜਿਹੜੇ ਸਾਡੇ ਚੈਨਲ ਤੇ ਮੇਰੇ ਵੀਰ, ਮੇਰੀਆਂ ਭੈਣਾਂ ਪਲੀਜ਼ ਨਿਊ ਆਏ ਨੇ, ਸਾਡੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇਸ ਚੈਨਲ ਦੇ ਰਾਹੀਂ ਮੈਂ ਆਪਣੀ ਡੇਲੀ ਰੂਟੀਨ ਦੀ ਲਾਈਫ ਕਈ ਵਾਰ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਕਈ ਵਾਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੀ ਹਾਂ ਜੀ ਮੈਂ ਤੁਹਾਡੇ ਲਈ। ਤੇ ਇਸ ਕਰਕੇ ਜੀ ਮੈਂ ਤੁਹਾਨੂੰ ਸਭ ਨੂੰ ਰਿਕੁਐਸਟ ਕਰਦੀ ਹਾਂ, ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਬੈਲ ਆਈਕਨ ਨੂੰ ਪਲੀਜ਼ ਪ੍ਰੈਸ ਕਰ ਲਓ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ, ਉਹ ਤੁਹਾਡੇ ਕੋਲ ਪਹੁੰਚਣ ਜੀ। ਤੇ ਇਸੇ ਦੇ ਨਾਲ ਜੀ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਤਦ ਤੱਕ ਦੇ ਲਈ ਸਭ ਨੂੰ ਮਾਂਗਟ ਫੈਮਿਲੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguruji ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸੋ ਮਿਲਦੇ ਹਾਂ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।